ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ, ਸੂਈ ਸਵਾਈ ਤੁਹਾਨੂੰ ਦਿਖਾਉਣੀ ਹੈ, ਜਿਹਦੇ ਮਗਰ ਵੱਛੀ ਵੀ ਕਾਫੀ ਖੂਬਸੂਰਤ ਹੈ। ਤੇ ਗਾਂ ਵੀ ਕ੍ਰੋਸ 'ਚ ਤੁਹਾਨੂੰ ਦਿਖਾਉਣੀ ਹੈ ਜਿਹੜੀ ਕਿ ਗਰਮੀਆਂ 'ਚ ਚੋਣ ਵਾਲੀ ਗਾਂ ਵਾ ਜਿਹੜੀ। ਗੱਲਬਾਤ ਜਿੰਦੇ ਵੀਰ ਨਾਲ ਕਰਦੇ ਹਾਂ ਆਪਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਐਤਕੀ ਵਾਹਵਾ ਦਿਨ ਪਾਤੇ ਜੀ।
ਵਾਹ ਵਾਹ, ਟਾਈਮ ਧਿਆਨ ਜਿਹਾ ਨਹੀਂ ਇੱਕ ਸਰ ਵੀਰ ਜੀ, ਦਿਨ ਜਿਹੇ ਬੜੇ ਲੱਗਣ ਦੇ ਪਏ ਆ।
ਨਾਲੇ ਵਾਢੀਆਂ ਵੁੱਡੀਆਂ।
ਤੇ ਵਾਢੀਆਂ ਵੂਢੀਆਂ ਕਰਕੇ ਲੋਕ ਸਾਰੇ ਥੋੜਾ ਕੰਮ ਜਿਹਾ ਖਲੋ ਗਿਆ ਸੀ, ਤੇ ਹੁਣ ਚਾਰ ਪੰਜ ਦਿਨ ਹੋ ਗਏ ਚੱਲਿਆ, ਮਹਾਰਾਜ ਦੀ ਕਿਰਪਾ ਵਾ।
ਠੀਕ ਠੀਕ ਹੈ।
ਮਾਲ ਡੰਗਰ ਸਾਰੇ ਵੀਰ ਭਰਾਵਾਂ ਦਾ ਵੀ ਕਹਿੰਦੇ ਆ, ਤੇ ਚਲੋ ਆਪਾਂ ਵੀ ਤੁਰ ਪਏ ਹਾਂ, ਤੋਰ ਤੁਰ ਪਈ ਕੋਈ ਨਹੀਂ, ਪਾਈ ਜਾਵਾਂਗੇ ਲਗਾਤਾਰ।
ਠੀਕ ਠੀਕ ਹੈ। ਠੀਕ ਠੀਕ ਹੈ।
ਹਾਂਜੀ,
ਤੇ ਇੱਕ ਲਾਮਾ ਹੀ ਤੁਹਾਨੂੰ ਦੇਣਾ ਆਪਾਂ।
ਦੱਸੋ ਦੱਸੋ ਵੀਰ ਜੀ।
ਵੀਰਾਂ ਦੇ ਫੋਨ ਆਉਂਦੇ ਕਿ ਜਿੰਦੇ ਵੀਰ ਦਾ ਸ਼ੋਰਟ ਪਾ ਦਿੰਦੇ ਤੇ ਵੀਡੀਓ ਪਾਉਂਦੇ ਨਹੀਂ ਜੀ।
ਆ ਵੀਰ ਜੀ, ਜਦੋਂ ਮਹਾਰਾਜ ਦੀ ਗੁਰੂ ਰਾਮਦਾਸ ਦੀ ਏਡੀ ਕਿਰਪਾ ਵਾ ਤੇ ਵੀਡੀਓ ਤੇ ਪੈਸੇ ਨਹੀਂ ਦਿੰਦੇ ਭੈਣ ਭਰਾ, ਸ਼ਾਰਟ ਤੇ ਤੁਸੀਂ ਸ਼ਾਰਟ ਬਣਾ ਕੇ ਚੱਲ ਜਾਂਦੇ, ਸ਼ਾਰਟ ਤੇ ਡੰਗਰ ਵਿਕ ਜਾਂਦੇ ਆ।
ਹਾਂਜੀ। ਅੱਛਾ। ਅੱਛਾ।
ਤੇ ਵੀਡੀਓ ਫਿਰ ਆਖੀਦਾ ਵੀ ਭੈਣ ਭਰਾ ਫੋਨ ਲਾਉਂਦੇ, ਫਿਰ ਡੰਗਰ ਨਹੀਂ ਹੁੰਦਾ, ਤੁਹਾਨੂੰ ਪਤਾ ਫੋਨ ਤੇ ਤੁਰੇ ਹੋਣੇ ਵੀਡੀਓ ਵੇਖ ਕੇ।
ਆਹੋ, ਫਿਰ ਜਦੋਂ ਵੇਖ ਹੀ ਗਈਆਂ ਤੇ ਉਦੋਂ ਫਿਰ ਕੀ ਫਾਇਦਾ।
ਹਾਂਜੀ, ਜਦੋਂ ਮਾਲ ਵਿਕ ਜਾਂਦਾ ਫਿਰ ਭਾਜੀ ਕਹਿਣਾ ਪੈਂਦਾ ਵੀ ਜੀ ਵੀਡੀਓ ਨਾ ਪਾਇਓ, ਫਿਰ ਪਰੇਸ਼ਾਨ ਹੋਈਦਾ ਆਪ ਵੀ, ਫਿਰ ਫੋਨ ਤੇ ਫੋਨ ਤੁਰੇ ਆਉਂਦੇ ਆ।
ਹਾਂਜੀ ਹਾਂਜੀ।
ਇਸ ਕਰਕੇ ਵੀਰ ਜੀ ਆਖੀਦਾ ਵੀ ਵੀਡੀਓ ਨਾ ਪਾਇਓ, ਸ਼ਾਰਟ ਤੇ ਮਾਲ ਵਿਕ ਜਾਂਦਾ।
ਅੱਛਾ, ਸ਼ੋਰਟ ਤੇ ਫਿਰ ਵੇਖ।
ਹਾਂਜੀ ਬਾਈ ਜੀ।
ਠੀਕ ਠੀਕ ਹੈ। ਚਲੋ, ਤੇ ਅੱਜ ਇੱਕੋ ਹੀ ਆ ਫਿਰ?
ਇਹ ਯਾਰ ਵੀਰ ਜੀ ਆਪਣੇ ਕੋਲੇ ਇੱਕ ਆ, ਜੋ ਗੱਲ ਵੀ ਦੱਸਾਂਗੇ ਸੋਨੇ ਵਰਗੀ ਦੱਸਾਂਗੇ।
ਅੱਛਾ। ਠੀਕ ਹੈ।
ਗਾਂ ਸੂਈ ਨੂੰ ਹਰਪ੍ਰੀਤ ਜੀ ਵੀਹ ਦਿਨ ਹੋ ਗਏ ਆ।
ਅੱਛਾ।
ਗਾਂ ਵੀਹ ਕਿਲੋ ਵਾਲੀ ਆ, ਗਾਂ ਆਪਾਂ ਲਈ ਸੀ ਪਚਵੰਜਾ ਹਜ਼ਾਰ ਦੀ, ਤੇ ਗਾਂ ਦੇ ਅੰਦਰ ਰਹਿ ਗਿਆ ਸੀ ਜੇਰ ਦਾ ਟੋਟਾ।
ਅੱਛਾ। ਅੱਛਾ।
ਗਾਂ ਦੇ ਅੰਦਰ ਜੇਰ ਦਾ ਟੋਟਾ ਰਹਿਣ ਦੇ ਕਾਰਨ ਮੈਂ ਵੀਡੀਓ ਨਹੀਂ ਪਾਈ ਇਹਦੀ।
ਅੱਛਾ।
ਹੁਣ ਗਾਂ ਦੀ ਜੇਰ ਆਪਾਂ ਦਵਾਈ ਦੂਈ ਭਰਾ ਕੇ ਪ੍ਰੋਪਰ ਸਾਫ਼ ਆ, ਓਕੇ ਆ ਵੀਰ ਜੀ, ਓਕੇ ਆ।
ਹੁਣ ਓਕੇ ਪੂਰੀ? ਅੱਛਾ।
ਦੁੱਧ ਬਾਰਾਂ ਕਿਲੋ ਹਰਪ੍ਰੀਤ ਜੀ।
ਅੱਛਾ।
ਕੋਈ ਭੈਣ ਭਰਾ ਸਾਂਭਲੇ ਜਾ ਕੇ ਵੇਸਣ ਵੂਸਣ ਦੇਵੇ, ਠੰਡੀਆਂ ਚੀਜ਼ਾਂ ਦੇਵੇ, ਗਾਂ ਦੁੱਧ ਸੋਲਾਂ ਸਤਾਰਾਂ ਕਿਲੋ ਹਰਪ੍ਰੀਤ ਜੀ ਦੇਈ ਜਾਊ।
ਉਹੀ ਕਿ ਚੀਜ਼ ਦੱਸ ਕੇ ਦੋ ਨਾ ਅਗਲੇ ਨੂੰ, ਫਿਰ ਅਗਲਾ ਵੀ ਉਸ ਹਿਸਾਬ ਨਾਲ ਸਾਂਭ ਕਰ ਲੈਂਦਾ।
ਹਾਂਜੀ ਹਾਂਜੀ, ਆਪਾਂ ਵੀ ਜੀ ਦੱਸ ਕੇ ਦੇਵਾਂਗੇ, ਲਾਮਾ ਨਹੀਂ ਲੈਣਾ ਆਪਾਂ, ਇਹ ਚੋਂ ਨਫਾ ਨਹੀਂ ਲੈਣਾ ਆਪਾਂ, ਇਹ ਚੋਂ ਘਾਟਾ ਪਾ ਕੇ ਦੇਣੀ ਆ ਵੀ ਅਗਲਾ ਜਾ ਕੇ ਸਾਂਭ ਲੇ।
ਹਾਂਜੀ।
ਹਾਂ, ਆਪਾਂ ਪੈਸੇ ਲੈਣੇ ਵੀਹ ਵੀਹ ਕਿਲੋ ਵਾਲੀ ਦੇ ਕਰਕੇ, ਆਪਾਂ ਵੇਚਣੀ ਸੱਠ ਪੈਂਹਠ ਹਜ਼ਾਰ ਦੀ, ਤੇ ਆਪਾਂ ਹੁਣ ਉਸ ਹਿਸਾਬ ਨਾਲ ਦੇਵਾਂਗੇ ਜਿਹੜਾ ਬਾਰਾਂ ਕਿਲੋ ਆਪਣੇ ਘਰੇ ਹਾਜ਼ਰ ਦੁੱਧ ਆ ਹਰਪ੍ਰੀਤ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪਾਂ ਹਾਂਜੀ ਇੱਥੋਂ ਹਰਪ੍ਰੀਤ ਜੀ ਆਪਾਂ ਦੋ ਟਾਈਮ ਚਵਾ ਕੇ ਭੈਣ ਭਰਾ ਦੀ ਤਸੱਲੀ ਕਰਵਾ ਕੇ ਵੱਛੀ ਫੇਰ ਤੋਰਾਂਗੇ ਆਪਾਂ।
ਬਾਰਾਂ ਲੀਟਰ ਘਰੋਂ ਚਵਾ ਕੇ ਦੋਗੇ? ਬਿਲਕੁਲ। ਠੀਕ ਹੈ। ਤੇ ਬਾਕੀ ਥਣ ਬੜਾ ਲਾਜਵਾਬ ਜੀ।
ਵੀਰ ਜੀ ਥਾਣ ਬਹੁਤ ਹਰਪ੍ਰੀਤ ਜੀ, ਬਹੁਤ ਠੰਡੀ ਸੀਲ, ਕੋਈ ਰੱਸੀ ਕੋਈ ਪਹਾੜੇ ਦੀ ਲੋੜ ਨਹੀਂ ਆ।
ਅੱਛਾ, ਇਸ ਤਰ੍ਹਾਂ ਹੀ ਆ ਜਿਹੜਾ ਹਾਂ ਦੇ ਸਕਦੇ ਜੀ।
ਹਾਂਜੀ, ਇੱਧਰ ਵੇਖੋ ਹਰਪ੍ਰੀਤ ਜੀ, ਬਹੁਤ ਚਵਾਈ ਵੱਛੀ ਲੱਗੀ ਚੰਗੀ, ਥਣ ਬਹੁਤ ਮੋਟਾ ਮੋਟਾ ਕੱਢ ਜਾਂਦੀ ਨਾ ਪੁੱਤ ਓਏ।
ਠੀਕ ਹੈ।
ਹਾਂ ਦੇਖੋ ਦੁੱਧ ਹਰਪ੍ਰੀਤ ਜੀ ਮੱਝਾਂ ਨੂੰ ਚਿੱਟਾ ਗਾੜੀ ਨਾ ਜੋ ਡੰਗਰ ਬਹਿੰਦਾ ਗਾੜੀ ਆ ਗੋਹਾ ਜਾ ਆ ਜਾਂਦਾ ਤੇ।
ਕਈ ਵਾਰੀ ਕੁਛ ਨਾ ਕੁਛ ਗਾੜੀ ਆ ਜਾਂਦਾ ਵਾ।
ਹਾਂਜੀ ਹਰਪ੍ਰੀਤ ਜੀ, ਇੱਧਰ ਵੇਖੋ ਹੁਣ, ਇੱਧਰ ਵੇਖੋ ਹਰਪ੍ਰੀਤ ਜੀ, ਆਹ ਵੇਖੋ, ਕੋਈ ਪੂਰ ਛੱਟਾ ਨਹੀਂ ਆਉਂਦਾ।
ਬਾਕੀ ਇਹ ਹੈ ਕਿ ਕਿਸੇ ਨੇ ਰੱਸੀ ਪਾ ਕੇ ਚੋਣੀ ਆ, ਰੱਸੀ ਪਾ ਕੇ ਚਲੋ। ਆਹ ਦੇਖ ਸਕਦੇ, ਉਹ ਕਈ ਵਾਰੀ ਉਸ ਤਰ੍ਹਾਂ ਗਾੜੀ ਆ ਜਾਂਦਾ ਕੁਛ।
ਹਾਂਜੀ ਹਾਂਜੀ, ਉੱਦਾਂ ਆ ਜਾਂਦਾ। ਆਹ ਵੇਖੋ, ਉਹਦਾ ਐਂ ਚਿੱਟਾ ਦੁੱਧ ਹਰਪ੍ਰੀਤ ਜੀ।
ਠੀਕ, ਲਿਆ ਖੋਲੋ ਹਾਂ, ਤੋਰ ਦਈਏ ਫਿਰ।
ਮਾੜਾ ਜਿਹਾ ਪਾਣੀ ਮਾਰ ਦਈਏ ਪੈਰਾਂ 'ਚ, ਆ ਜੀ ਖਿਲਾਰ ਲਓ ਲਓ ਲਓ।
ਤੋਰੋ ਵੀਰ ਜੀ ਫਿਰ ਇੱਕ ਵਾਰੀ। ਬਾਕੀ ਇਹ ਹੈ ਕਿ ਉਸ ਤਰ੍ਹਾਂ ਠੰਡੀ ਧੀਰੀ ਆ, ਬਾਕੀ ਜਦੋਂ ਅਚਾਨਕ ਪਸ਼ੂ ਥੱਲੇ ਬਹਿ ਜਾਈਏ, ਬਾਕੀ ਮੱਖੀ ਮੁੱਖੀ ਵੀ ਆ, ਉਦੋਂ ਕਈ ਵਾਰੀ ਕਰਦਾ ਵਾ।
ਠੰਡੀ ਠੰਡੀ ਹਰਪ੍ਰੀਤ ਜੀ। ਹਾਂਜੀ, ਕੋਈ ਗੱਲ ਨਹੀਂ ਹਰਪ੍ਰੀਤ ਜੀ, ਇੱਥੇ ਬਿ- ਇੱਥੇ ਬਿਨਾਂ ਰੱਸੀ ਤੋਂ ਚਵਾ ਕੇ ਦਵਾਂਗੇ, ਬਿਨਾਂ ਰੱਸੀ।
ਬਾਕੀ ਇਹ ਆ ਭਾਵੇਂ ਕੋਈ ਰੱਸੀ ਪਾ ਕੇ ਚੋਲੇ। ਠੀਕ ਆ। ਇਹ ਕਿ ਬੱਚਾ ਬੁੱਚਾ ਛੱਡ ਕੇ ਧਾਰਾ ਮਾਰੀਏ, ਫਿਰ ਪਸ਼ੂ ਨੂੰ ਵੀ ਪਤਾ ਹੁੰਦਾ ਵਾ ਕਿ ਧਾਰਾ ਮਾਰਨ ਲੱਗੇ ਆ।
ਹਾਂਜੀ
ਬਾਕੀ ਦੁੱਧ ਬਾਰਾਂ ਲੀਟਰ ਕੋਈ ਚੋ ਕੇ ਲੈ ਜੇ। ਤੇ ਸਾਰੀ ਗੱਲ ਆਪਾਂ ਨੂੰ ਵੀਰ ਜੀ ਹੁਣਾਂ ਨੇ ਦੱਸਤੀ ਆ ਵੀ ਜੇਰ ਇਹਦੇ ਅੰਦਰ ਰਹਿ ਗਈ ਸੀ ਤੇ ਉਹ ਕਢਾਈ ਆ।
ਹਾਂਜੀ ਹਾਂਜੀ ਜੀ। ਹਾਂ, ਦੁੱਧ ਹਰਪ੍ਰੀਤ ਜੀ ਬਖਾਲਾ ਪੰਦਰਾਂ ਸੋਲਾਂ ਕਿਲੋ ਦਾ, ਵਿਖਾਉਂਦੀ ਜਿੱਡੀ ਪੋਲੀ ਆ।
ਅੱਛਾ,
ਜਿਹੜਾ ਦੁੱਧ ਠੰਡਾ ਮਗਰ ਰਹਿ ਜਾਣਾ ਬਾਰਾਂ ਕਿਲੋ ਹੀ।
ਠੀਕ ਹੈ ਜੀ।
ਹਾਂਜੀ ਸਤਿ ਪੁੱਤ ਜੀ। ਹਰਪ੍ਰੀਤ, ਬਿਨਾਂ ਪੱਠਿਆਂ ਦਾ ਦੁੱਧ ਬਾਰਾਂ ਕਿਲੋ ਆ, ਹਰਿਆ ਮਾਸਾ ਨਹੀਂ ਹੈਗਾ। ਤੂੜੀ ਦੇ ਹਾਲਾਤ ਵਿਖਾ ਦੇ, ਵੰਡ ਕੇ ਦੁੱਧ ਝੋਨੇ ਤੂੜੀ ਦੇ ਨਾਲ ਹੀ ਹਰਪ੍ਰੀਤ ਜੀ, ਓਨੀ ਕੀ ਪਾਈ ਦੀ ਜਿੰਨੀ ਚ ਗਤਾਵਾ ਹੋ ਜੇ ਹਰਪ੍ਰੀਤ।
ਆਹ ਦੇਖ ਸਕਦੇ, ਤੂੜੀ ਵਾਹਵਾ ਖੁੱਲੀ ਪਾਈ ਤੁਸੀਂ, ਤੂੜੀ ਵੀ ਖੁਰਲੀ ਚ ਬਾਹਰ ਆਉਂਦੀ ਆ।
ਹਾਂ, ਵੀ ਜਿਹਦੇ ਨਾਲ ਗਤਾਵਾ ਹੋ ਜੇ, ਚਲੋ ਡੰਗਰ ਓਨਾ ਹੀ ਖਾਵੇ, ਫਿਰ ਭਿੱਜੇ ਵੰਡ ਨਾਲ ਕੀੜੀਆਂ ਕੀੜੇ ਪੈ ਜਾਂਦੇ ਖੁਰਲੀ 'ਚ।
ਹਾਂਜੀ ਹਾਂਜੀ।
ਹਾਂਜੀ
ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ ਹੁਣ?
ਹਰਪ੍ਰੀਤ ਜੀ, ਇਹ ਚਾਲੀ ਹਜ਼ਾਰ ਦੀ ਦੇ ਦਈਏ,
ਵੇਖ ਲਓ, ਵਿੱਚੋਂ ਕਰਦੀ ਕੰਮ ਹੁਣ ਤੇ ਹੁਣ ਦੇ ਹਿਸਾਬ ਨਾਲ ਜਾਣੀ ਆ।
ਪੈਂਤੀ ਹਜ਼ਾਰ ਦੀ ਦੇ ਦੇਣਾ।
ਅੱਛਾ, ਪੈਂਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਦੇ ਦਾਂਗੇ
ਤੇ ਚਲੋ ਕੋਈ ਫੋਨ ਲਾ ਦੇ ਹਨਾ, ਬਾਕੀ ਫਿਰ
ਉਹ। ਹਾਂਜੀ, ਉਹ ਚੋਂ ਕੋਈ ਨਹੀਂ, ਫੋਨ ਲਾ ਦੇ, ਕੋਈ ਬੱਝਾ ਨਹੀਂਗਾ, ਮੌਕੇ ਤੇ ਜੋ ਹੋਊਗਾ ਆਪਾਂ ਕਰਕੇ ਦੇਵਾਂਗੇ ਵੀਰ ਨੂੰ।
ਠੀਕ ਆ।
ਹਾਂਜੀ, ਇਹ ਵੱਛੀ ਹਰਪ੍ਰੀਤ ਜੀ ਮਗਰ।
ਤੇ ਆਹ ਵੱਛੀ ਹੈ ਇਹਦੇ ਮਗਰ। ਠੀਕ ਹੈ।
ਹਾਂਜੀ, ਵੱਛੀ ਇਹਦੇ ਮਗਰ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇਹੋ ਹੀ ਸੂਈ ਸਵਾਈ ਆ ਭਾਜੀ, ਆਪਦੀ ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਵੇਚ ਚਾ ਕੇ।
ਜੋ ਵੀ ਹੈਗਾ ਮੈਂ ਤੁਹਾਨੂੰ ਸਾਫ਼ ਦੱਸਤਾ ਵੀ ਭਲਕੇ ਕਿਸੇ ਨੂੰ ਕਹਿਣ ਨਾਲੋਂ।
ਹਾਂਜੀ, ਠੀਕ ਹੈ।
ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਇੱਥੇ ਆ ਕੇ ਆਪਣੀ ਸਮਝਣਾ, ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ।